ਹੈਲੋ ਪਿਆਰੇ ਵਿਦਿਆਰਥੀਓ, ਮੈਂ ਰਾਜਵੀਰ ਸਿੰਘ ਅੱਜ ਦੀ ਆਨਲਾਈਨ ਕਲਾਸ ਦੇ ਵਿੱਚ ਆਪ ਦਾ ਸਵਾਗਤ ਕਰਦਾ ਹਾਂ। ਅੱਜ ਦੀ ਆਨਲਾਈਨ ਕਲਾਸ ਜਮਾਤ ਦਸਵੀਂ, ਪ੍ਰੋਫੈਸਰ ਮੋਹਨ ਸਿੰਘ ਦੀ ਰਚਨਾ ਗੁਰੂ ਨਾਨਕ ਨੂੰ। ਆਓ ਸ਼ੁਰੂ ਕਰੀਏ ਅੱਜ ਦੀ ਰਚਨਾ। ਤਾਂ ਇਸ ਰਚਨਾ ਵਿੱਚ ਪ੍ਰੋਫੈਸਰ ਮੋਹਨ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਸੰਬੋਧਨ ਕੀਤਾ ਤੇ ਉੱਨੀ ਸੌ ਸੰਤਾਲੀ ਦੀ ਜੋ ਵੰਡ ਸਮੇਂ ਪੰਜਾਬ ਦੇ ਅੰਦਰ ਜੋ ਕਤਲੇਆਮ ਹੋਇਆ ਸੀ, ਫਿਰਕੂ ਫਸਾਦ ਹੋਏ ਸੀ, ਧਰਮ ਦੀ ਪ੍ਰਧਾਨਤਾ ਸੀ, ਉਸ ਦਾ ਬੜਾ ਦਰਦਨਾਕ ਚਿੱਤਰਨ ਇਸ ਕਵਿਤਾ ਵਿੱਚ ਕੀਤਾ। ਆਓ ਸ਼ੁਰੂ ਕਰੀਏ ਅੱਜ ਦੀ ਰਚਨਾ। ਆ ਬਾਬਾ ਤੇਰਾ ਵਤਨ ਹੈ ਵੀਰਾਨ ਹੋ ਗਿਆ, ਰੱਬ ਦੇ ਘਰ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਗੁਰੂ ਨਾਨਕ ਦੇਵ ਜੀ ਨੂੰ ਸੰਬੋਧਨ ਕਰਦੇ ਹੋਏ ਕਵੀ ਕਹਿ ਰਿਹਾ ਕਿ ਹੇ ਗੁਰੂ ਨਾਨਕ, ਤੂੰ ਆ ਕੇ ਵੇਖ ਤੇਰਾ ਪੰਜਾਬ ਦੇਸ਼ ਕਿਸ ਤਰ੍ਹਾਂ ਉਜੜ ਗਿਆ ਹੈ, ਵੀਰਾਨ ਹੋ ਗਿਆ, ਰੱਬ ਦੇ ਘਰ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਤੇ ਰੱਬ ਦੇ ਘਰ ਦਾ ਰਾਖਾ ਅਰਥਾਤ ਮਸੀਤਾਂ ਮੰਦਰਾਂ ਦਾ ਰਾਖਾ ਅੱਜ ਫਿਰ ਸ਼ੈਤਾਨ ਬਣ ਗਿਆ ਹੈ। ਕਲਯੁਗ ਹੈ ਰੱਬ ਰਥ ਅਗਨ ਦਾ, ਤੂੰ ਆਪ ਆਖਿਆ। ਕੀ ਹੈ ਬਾਬਾ, ਤੁਸੀਂ ਆਪ ਆਖਿਆ ਸੀ ਕਿ ਕਲਯੁਗ ਅਗਨ ਦਾ ਰਥ ਹੈ, ਮੁੜ ਕੂੜ ਉਸ ਰਥ ਦਾ ਰਥਵਾਨ ਹੋ ਗਿਆ। ਤੇ ਇਸ ਅਗਨ ਦੇ ਰਥ ਦਾ ਰਥਵਾਨ ਚਾਲਕ ਅੱਜ ਝੂਠਾ ਬਣ ਗਿਆ ਹੈ। ਜੋ ਖਾਬ ਸੀ ਤੂੰ ਵੇਖਿਆ ਵਣ ਥੱਲੇ ਸੁੱਤਿਆਂ, ਕਿ ਹੇ ਬਾਬਾ ਜੋ ਤੂੰ ਸੁਪਨਾ ਦਰੱਖਤ ਦੇ ਹੇਠ ਸੁੱਤਿਆਂ ਹੋਇਆ ਦੇਖਿਆ ਸੀ ਕਿ ਹਿੰਦੂ ਮੁਸਲਮਾਨ ਵਿੱਚ ਕੋਈ ਫਰਕ ਨਹੀਂ ਸੀ ਸਮਝਿਆ, ਸੋਹਣਾ ਤੇਰਾ ਖਾਬ ਪਰੇਸ਼ਾਨ ਹੋ ਗਿਆ। ਅੱਜ ਉਹ ਤੇਰਾ ਸੋਹਣਾ ਸੁਪਨਾ ਵੀ ਖਤਮ ਹੋ ਗਿਆ, ਪਰੇਸ਼ਾਨ ਹੋ ਗਿਆ ਹੈ। ਉਹ ਮੱਚੇ ਤੇਰੇ ਦੇਸ਼ ਦੀ ਹਿੱਕ ਤੇ ਉਲੰਬੜੇ, ਉਲੰਬੜੇ ਲਾਂਬੂ ਅੱਗਾਂ ਜਾਂ ਭਾਂਬੜ। ਕਿ ਹੇ ਗੁਰੂ ਨਾਨਕ, ਤੇਰੇ ਦੇਸ਼ ਪੰਜਾਬ ਦੀ ਹਿੱਕ ਤੇ ਫਿਰਕੂ ਪੂਣੇ ਦੇ ਭਾਂਬੜ ਬਲ ਰਹੇ ਹਨ, ਅੱਗਾਂ ਬਲ ਰਹੀਆਂ ਹਨ ਕਿ ਪੰਜਾਂ ਪਾਣੀਆਂ ਦਾ ਪਾਣੀ ਵੀ ਹੈਰਾਨ ਹੋ ਗਿਆ। ਉਸ ਨੂੰ ਵੇਖ ਕੇ ਪੰਜਾਂ ਦਰਿਆਵਾਂ ਦਾ ਪਾਣੀ ਵੀ ਹੈਰਾਨ ਰਹਿ ਗਿਆ ਹੈ। ਉਹ ਝੁੱਲੀਆਂ ਤੇਰੇ ਦੇਸ਼ ਤੇ ਮਾਰੂ ਹਨੇਰੀਆਂ। ਕਿ ਹੇ ਬਾਬਾ ਨਾਨਕ, ਤੇਰੇ ਦੇਸ਼ ਤੇ ਪੰਜਾਬ ਦੇ ਉੱਤਰ ਉਹ ਮਾਰੂ ਹਨੇਰੀਆਂ ਝੁੱਲੀਆਂ ਹਨ ਕਿ ਉੱਡ ਕੇ ਸਾਡਾ ਆਲ੍ਹਣਾ ਕੱਖ ਕਾਣ ਹੋ ਗਿਆ। ਸਾਡਾ ਆਲ੍ਹਣਾ ਸਾਡਾ ਘਰ-ਬਾਰ, ਜਿਸ ਨੂੰ ਦੇਖ ਕੇ ਸਾਡਾ ਘਰ-ਬਾਰ ਵੀ ਉਜੜ ਗਿਆ, ਕਾਣ ਹੋ ਗਿਆ, ਉਜੜ ਗਿਆ। ਯੁੱਗਾਂ ਦੀ ਸਾਂਝੀ ਸੱਭਿਅਤਾ ਪੈਰੀਂ ਲਿਤੜ ਗਈ। ਕਿ ਜੋ ਸਦੀਆਂ ਤੋਂ ਹਿੰਦੂਆਂ ਤੇ ਮੁਸਲਮਾਨਾਂ ਦੀ ਸਾਂਝੀ ਸੱਭਿਅਤਾ ਸੀ, ਉਹ ਪੈਰਾਂ ਹੇਠਾਂ ਲਿਤਾੜੀ ਗਈ ਹੈ। ਸਦੀਆਂ ਦੇ ਸਾਂਝੇ ਖੂਨ ਦਾ ਵੀ ਨਾਣ ਹੋ ਗਿਆ। ਜੋ ਸਦੀਆਂ ਦਾ ਹਿੰਦੂ ਮੁਸਲਮਾਨਾਂ ਦਾ ਸਾਂਝਾ ਖੂਨ ਸੀ, ਉਹਨਾਂ ਦਾ ਵੀ ਨਾਸ਼ ਹੋ ਗਿਆ, ਨਾਣ ਹੋ ਗਿਆ, ਨਾਸ਼ ਹੋ ਗਿਆ। ਵੰਡ ਬੈਠੇ ਤੇਰੇ ਪੁੱਤ ਨੇ ਸਾਂਝੇ ਸਵਰਗ ਨੂੰ, ਕਿ ਤੇਰੇ ਜੋ ਪੁੱਤ ਨੇ ਹਿੰਦੂ ਤੇ ਮੁਸਲਮਾਨ, ਉਹਨਾਂ ਨੇ ਸਾਂਝੇ ਸਵਰਗ ਅਰਥਾਤ ਪੰਜਾਬ ਨੂੰ ਵੀ ਵੰਡ ਲਿਆ ਹੈ। ਵੰਡਿਆ ਸਵਰਗ ਨਰਕ ਦੇ ਸਮਾਨ ਹੋ ਗਿਆ। ਤੇ ਵੰਡਿਆ ਹੋਇਆ ਪੰਜਾਬ ਜੋ ਸਵਰਗ ਸੀ, ਹੁਣ ਨਰਕਾਂ ਦੇ ਸਮਾਨ ਲੱਗ ਰਿਹਾ ਹੈ। ਉਧਰ ਧਰਮ ਗ੍ਰੰਥਾਂ ਤੇ ਮੰਦਰਾਂ ਦਾ ਜਸ ਗਿਆ, ਉਧਰ ਪਾਕਿਸਤਾਨੀ ਪੰਜਾਬ, ਉਧਰ ਪੱਛਮੀ ਪੰਜਾਬ ਵੱਲ ਜੋ ਧਰਮ ਗ੍ਰੰਥ ਤੇ ਮੰਦਰਾਂ ਦਾ ਜਸ ਖਤਮ ਹੋ ਗਿਆ, ਤੇ ਦੂਜੇ ਪਾਸੇ ਇਧਰ ਮਸੀਤੋਂ ਬਾਹਰ ਹੈ ਕੁਰਾਨ ਹੋ ਗਿਆ, ਤੇ ਦੂਜੇ ਪਾਸੇ ਭਾਰਤ ਦੇ ਪੰਜਾਬ ਵੱਲ, ਚੜ੍ਹਦੇ ਪੰਜਾਬ ਵੱਲ ਮਸੀਤਾਂ ਵਿੱਚੋਂ ਕੁਰਾਨ ਬਾਹਰ ਕੱਢ ਦਿੱਤਾ ਹੈ। ਹਿੰਦਵਾਣੀਆਂ ਤੁਰਕਾਣੀਆਂ ਦੋਹਾਂ ਦੀ ਪੱਤ ਗਈ। ਇਸ ਘੱਲੂਘਾਰੇ ਦੇ ਅੰਦਰ ਹਿੰਦੂ ਤੇ ਮੁਸਲਮਾਨ ਔਰਤਾਂ ਦੋਹਾਂ ਦੀ ਇੱਜ਼ਤ ਰੋਲੀ ਗਈ ਹੈ। ਪੱਤ ਇੱਜ਼ਤ, ਬੁਰਕੇ ਸੰਧੂਰ ਦੋਹਾਂ ਦਾ ਅਪਮਾਨ ਹੋਇਆ। ਬੁਰਕੇ ਮੁਸਲਮਾਨ ਔਰਤਾਂ ਨਾਲ ਸੰਬੰਧਿਤ ਹੈ, ਸੰਧੂਰ ਹਿੰਦੂ ਔਰਤਾਂ ਨਾਲ ਸੰਬੰਧਿਤ ਹੈ, ਤੇ ਦੋਹਾਂ ਦਾ ਅਪਮਾਨ ਹੋ ਗਿਆ। ਇੱਕ ਪਾਸੇ ਪਾਕ ਪਾਕੀ ਪਾਕਿਸਤਾਨ ਹੋ ਗਿਆ। ਤਾਂ ਕਵੀ ਕਹਿ ਰਿਹਾ, ਗੁਰੂ ਨਾਨਕ ਦੇਵ ਜੀ ਨੂੰ ਸੰਬੋਧਨ ਕਰਦੇ, ਹੇ ਗੁਰੂ ਨਾਨਕ, ਤੇਰੇ ਪੰਜਾਬ ਦੀ ਵੰਡ ਹੋਣ ਨਾਲ ਇੱਕ ਪਾਸੇ ਆਪਣੇ ਆਪ ਨੂੰ ਪਵਿੱਤਰ, ਪਾਕ ਮੈਨੇ ਪਵਿੱਤਰ, ਪਵਿੱਤਰ ਕਹਿਣ ਵਾਲਾ ਪਾਕਿਸਤਾਨ ਬਣ ਗਿਆ, ਤੇ ਦੂਜੇ ਪਾਸੇ ਹਿੰਦੂ ਹਿੰਦੀ ਹਿੰਦੁਸਤਾਨ ਹੋ ਗਿਆ, ਤੇ ਹਿੰਦੀ ਭਾਸ਼ਾ ਦੇ ਆਧਾਰ ਤੇ ਹਿੰਦੁਸਤਾਨ ਬਣ ਗਿਆ ਹੈ। ਇੱਕ ਸੱਜੀ ਤੇਰੀ ਅੱਖ ਸੀ, ਇੱਕ ਖੱਬੀ ਤੇਰੀ ਅੱਖ। ਕਿ ਹੇ ਬਾਬਾ ਨਾਨਕ, ਹਿੰਦੂ ਤੇ ਮੁਸਲਮਾਨ ਦੋਵੇਂ ਤੇਰੀਆਂ ਸੱਜੀਆਂ ਤੇ ਖੱਬੀ ਅੱਖ ਅੱਖ ਹਨ, ਦੋਹਾਂ ਅੱਖਾਂ ਦਾ ਹਾਲ ਤੇ ਨੁਕਸਾਨ ਹੋ ਗਿਆ, ਤੇ ਇਸ ਸਮੇਂ ਦੋਹਾਂ ਅੱਖਾਂ ਦਾ ਨੁਕਸਾਨ ਹੋ ਗਿਆ ਹੈ। ਕੁਝ ਐਸਾ ਕੁਫਰ ਤੋਲਿਆ ਈਮਾਨ ਵਾਲਿਆਂ, ਕੁਫਰ ਝੂਠ, ਈਮਾਨ ਧਰਮ, ਕਿ ਧਰਮ ਵਾਲਿਆਂ ਨੇ ਅਜਿਹਾ ਝੂਠ ਬੋਲਿਆ ਕਿ ਕੁਫਰ ਤੋਂ ਵੀ ਹੌਲਾ ਈਮਾਨ ਹੋ ਗਿਆ, ਕਿ ਧਰਮ ਝੂਠ ਤੋਂ ਵੀ ਹੌਲਾ ਰਹਿ ਹੋ ਕੇ ਰਹਿ ਗਿਆ। ਮੁੜ ਮੈਦੇ ਬਾਸਮਤੀਆਂ ਦਾ ਆਦਰ ਹੈ ਵਧਿਆ। ਮੈਦੇ ਬਾਸਮਤੀਆਂ ਅਮੀਰ ਲੋਕਾਂ ਦੀ ਗੱਲ ਕੀਤੀ ਗਈ। ਤਾਂ ਗੁਰੂ ਨਾਨਕ ਦੇਵ ਜੀ ਨੂੰ ਸੰਬੋਧਨ ਕਰਦੇ ਹੋਏ ਕਵੀ ਕਹਿ ਰਹੇ ਕਿ ਇਸ ਯੁੱਗ ਵਿੱਚ ਮੁੜ ਕੇ ਮੈਦੇ ਤੇ ਬਾਸਮਤੀਆਂ ਦੇ ਪਕਵਾਨ ਬਣਾਉਣ ਵਾਲੇ ਅਮੀਰਾਂ ਦਾ ਆਦਰ ਵੱਧ ਗਿਆ ਤੇ ਮੁੜ ਕੋਧਰੇ ਦੀ ਰੋਟੀ ਦਾ ਅਪਮਾਨ ਹੋ ਗਿਆ। ਕੋਧਰੇ ਰੋਟੀ ਗਰੀਬ ਲੋਕ, ਤੇ ਗਰੀਬ ਲੋਕਾਂ ਦਾ ਅਪਮਾਨ ਵੱਧ ਗਿਆ ਹੈ। ਮੁੜ ਭਾਗੋਆਂ ਦੀ ਚਾਦਰੀ ਚਿੱਟੇ ਨੇ ਖੂਨ ਦੇ, ਮੁੜ ਲਾਲੋਆਂ ਦੇ ਖੂਨ ਨੂੰ ਨਿਚਵਾੜ ਹੋ ਗਿਆ। ਤਾਂ ਇਸ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਜੀ ਨੇ ਮਲਕ ਭਾਗੋ ਤੇ ਭਾਈ ਲਾਲੋ ਜੀ ਦੀ ਸਾਖੀ ਦਾ ਵੱਲ ਇਸ਼ਾਰਾ ਕਰਦੇ ਹੋਏ ਜ਼ਿਕਰ ਕੀਤਾ ਕਿ ਅਮੀਰ ਤੇ ਗਰੀਬ, ਅਮੀਰ ਕਿਸ ਤਰ੍ਹਾਂ ਗਰੀਬਾਂ 'ਤੇ ਅੱਤਿਆਚਾਰ ਕਰਦੇ ਨੇ। ਉਹਦਾ ਉਦਾਹਰਨ ਦਿੱਤਾ ਕਿ ਮੁੜ ਭਾਗੋਆਂ ਦੀ ਚਾਦਰੀ ਚਿੱਟੇ ਨੇ ਖੂਨ ਦੀ। ਤਾਂ ਕਵੀ ਕਹਿ ਰਿਹਾ ਕਿ ਅੱਜ ਮਲਕ ਭਾਗੋ ਫਿਰ ਲੋਕਾਂ ਦਾ ਖੂਨ ਪੀ ਰਹੇ ਨੇ ਤੇ ਉਹਨਾਂ ਦੀਆਂ ਚਾਦਰਾਂ ਉੱਪਰ ਖੂਨ ਦੇ ਛਿੱਟੇ ਹਨ, ਤੇ ਮੁੜ ਲਾਲੋਆਂ ਦੇ ਖੂਨ ਦਾ ਨਿਚਵਾੜ ਹੋ ਗਿਆ, ਤੇ ਮੁੜ ਕੇ ਭਾਊ ਲਾਲੋਆਂ ਦਾ ਖੂਨ ਮਲਕ ਭਾਗੋ ਜਿਹੇ ਅਮੀਰ ਫਿਰ ਪੀਣ ਲੱਗ ਪਏ ਹਨ। ਫਿਰ ਉੱਚਿਆਂ ਤੇ ਮਹਿਲਾਂ ਤੇ ਸੋਨਾ ਮੜੀਆਂ ਸੋਨਾ ਮੜ੍ਹੀ ਰਿਹਾ। ਉੱਚੇ ਅਮੀਰ ਲੋਕਾਂ ਦੇ ਮਹਿਲਾਂ ਤੇ ਸੋਨਾ ਮੜ੍ਹਿਆ ਰਿਹਾ, ਸੋਨੇ ਦੇ ਮਹਿਲ ਬਣਾ ਰਹੇ ਨੇ, ਤੇ ਫਿਰ ਨੀਵਿਆਂ ਦੀ ਕੁੱਲੀ ਦਾ ਵੀ ਵਾਹਣ ਹੋ ਗਿਆ, ਵਾਹਣ ਮੇ ਨਾਸ਼ ਹੋ ਗਿਆ। ਤੇ ਜੋ ਨੀਵੇਂ ਨੇ ਗਰੀਬ ਲੋਕਾਂ ਨੇ, ਉਹਨਾਂ ਦੇ ਘਰ-ਬਾਰ ਉਜੜ ਗਏ ਹਨ, ਨਾਸ਼ ਹੋ ਗਏ ਹਨ। ਉਸ ਸੂਰ ਉਸ ਗਾਂ ਦਾ ਹੱਕ ਨਾਰਾ ਲਾਇਆ ਤੂੰ।
ਕਿ ਹੇ ਗੁਰੂ ਨਾਨਕ ਦੇਵ, ਤੂੰ ਆਖਿਆ ਸੀ ਕਿ ਪਰਾਇਆ ਹੱਕ ਖਾਣਾ ਹਿੰਦੂਆਂ ਲਈ ਗਾਂ ਖਾਣ ਦੇ ਬਰਾਬਰ ਹੈ ਤੇ ਮੁਸਲਮਾਨਾਂ ਲਈ ਸੂਰ ਖਾਣ ਦੇ ਬਰਾਬਰ ਹੈ। ਇਸ ਹੱਕ ਪਰ ਨਿਹੱਕ ਤੋਂ ਕੁਰਬਾਨ ਹੋ ਗਿਆ, ਪਰੰਤੂ ਅੱਜ ਹੱਕ ਨੂੰ ਨਹੱਕ ਤੋਂ ਕੁਰਬਾਨ ਕੀਤਾ ਜਾ ਰਿਹਾ ਹੈ ਤੇ ਮਲਿਕ ਭਾਗੋ ਗਰੀਬਾਂ ਦਾ ਲਹੂ ਚੂਸ ਕੇ ਹੱਕ ਖਾਣ ਤੋਂ ਜਰਾ ਵੀ ਝਿਜਕ ਨਹੀਂ ਰਹੇ। ਅਰਥਾਤ ਕਵੀ ਦੇ ਕਹਿਣ ਦਾ ਭਾਵ ਹੈ ਕਿ ਵਰਤਮਾਨ ਸਮੇਂ ਵਿੱਚ ਵੀ ਤੇਰੇ ਸਮੇਂ ਵਾਂਗ ਜ਼ਬਰ, ਜ਼ੁਲਮ ਤੇ ਨਹੱਕ ਪ੍ਰਧਾਨ ਹੈ। ਇਸ ਵਿੱਚ ਤੇਰੇ ਕ੍ਰਾਂਤੀਕਾਰੀ ਸੁਧਾਰ ਦੀ ਲੋੜ ਹੈ। ਮੁੜ ਗਾਉਣੇ ਪਏ ਨੇ ਸੋਹਲੇ ਮੈਨੂੰ ਸੋਹਲੇ ਖੂਨ ਦੇ, ਪਾ ਪਾ ਕੇ ਕੁੰਗੂ ਰਤ ਦਾ ਰਤਲਾਣ ਹੋ ਗਿਆ। ਸੋਹਲੇ ਗੀਤ ਮੁੜ ਗਾਉਣੇ ਪਏ ਨੇ ਮੈਨੂੰ ਸੋਹਲੇ ਖੂਨ ਦੇ। ਤਾਂ ਹੁਣ ਗੁਰੂ ਨਾਨਕ ਦੇਵ ਜੀ ਨੂੰ ਸੰਬੋਧਨ ਕਰਦੇ ਹੋਏ ਇਹਨਾਂ ਲਾਈਨਾਂ ਨੂੰ ਧਿਆਨ ਨਾਲ ਦੇਖਣਾ ਜੀ ਸਾਰੇ ਵਿਦਿਆਰਥੀਓ, ਕਿ ਮੁੜ ਗਾਉਣੇ ਪਏ ਨੇ ਮੈਨੂੰ ਸੋਹਲੇ ਖੂਨ ਦੇ। ਗੁਰੂ ਨਾਨਕ ਦੇਵ ਜੀ ਨੂੰ ਸੰਬੋਧਨ ਕਰਦੇ ਹੋਏ ਕਵੀ ਕਹਿ ਰਿਹਾ ਕਿ ਹੇ ਗੁਰੂ ਨਾਨਕ ਦੇਵ ਜੀ, ਕਿ ਤੁਸੀਂ ਆਪਣੇ ਜੀਵਨ ਕਾਲ ਵਿੱਚ ਕਿ ਜਿਸ ਤਰ੍ਹਾਂ ਬਾਬਰ ਦੀ ਫੌਜ ਨੇ ਹਿੰਦੁਸਤਾਨ ਉੱਤੇ ਕਤਲੇਆਮ ਕੀਤਾ, ਇਸਤਰੀਆਂ ਦੀ ਨੂੰ ਬੇਇੱਜ਼ਤ ਕੀਤਾ ਤੇ ਉਹਨਾਂ ਦੇ ਵਿਰੁੱਧ ਆਵਾਜ਼ ਉਠਾਈ ਸੀ, ਖੂਨ ਦੇ ਗੀਤ ਗਾਏ ਸਨ। ਅੱਜ ਮੈਂ ਉੱਨੀ ਸੌ ਸੰਤਾਲੀ ਜੋ ਪੰਜਾਬ ਦੀ ਵੰਡ ਹੈ, ਇੱਥੇ ਹਿੰਦੂ ਤੇ ਮੁਸਲਮਾਨ ਭਰਾਵਾਂ ਨੇ ਤੇ ਪੰਜਾਬੀਆਂ ਦੁਆਰਾ ਰਚਾਏ ਗਏ ਖੂਨੀ ਜੋ ਸੰਬੰਧ ਨੇ, ਮੈਨੂੰ ਤੇਰੇ ਵਾਂਗ ਹੀ ਖੂਨ ਦੇ ਗੀਤ ਗਾਉਣੇ ਪਏ ਹਨ, ਪਾ ਕੇ ਕੰਘੂ ਰਤ ਦਾ ਰਤਲਾਣ ਹੋ ਗਿਆ। ਕੰਘੂ ਰਤ ਲਹੂ ਦਾ ਛਿੜਕਣਾ, ਤੇ ਮੈਨੂੰ ਉਸੇ ਤਰ੍ਹਾਂ ਹੀ ਖੂਨ ਦਾ ਕੇਸਰ ਛਿੜਕ ਕੇ ਜਾਣ ਨਾਲ ਹਰ ਪਾਸੇ ਖੂਨ ਹੀ ਵਿਖਾਈ ਦੇ ਰਿਹਾ। ਤੂੰ ਰੱਬ ਵੰਗਾਰਿਆ ਤੈਨੂੰ ਵੰਗਾਰਾਂ ਮੈਂ। ਕਿ ਜਿਸ ਤਰ੍ਹਾਂ ਤੂੰ ਬਾਬਰ ਦੇ ਹਮਲੇ ਤੇ ਜ਼ੁਲਮ ਨੂੰ ਵੇਖ ਕੇ ਰੱਬ ਨੂੰ ਵੰਗਾਰਿਆ ਸੀ, ਉਸ ਨੂੰ ਬੇਦਰਦ ਹੋਣ ਦਾ ਉਲਾਂਭਾ ਦਿੱਤਾ ਸੀ, ਅੱਜ ਮੈਂ ਤੈਨੂੰ ਤੇਰੇ ਰੱਬ ਨੂੰ ਵੰਗਾਰਨ ਲਈ ਵਰਤੇ ਸ਼ਬਦਾਂ ਰਾਹੀਂ ਉਲਾਂਭਾ ਦਿੰਦਾ ਹਾਂ, ਆਇਆ ਨਾ ਤੈਂ ਕੀ ਦਰਦ ਇੰਨਾ ਘਾਣ ਹੋ ਗਿਆ। ਕਿ ਆਪਣੀ ਧਰਤੀ ਪੰਜਾਬ ਉੱਤੇ ਇੰਨੇ ਬੰਦੇ ਕਤਲ ਹੋ ਗਏ ਹੋਣ ਦੇ ਨਾਲ ਵੀ ਤੈਨੂੰ ਰਤਾ ਦਰਦ ਨਹੀਂ ਆਇਆ ਕਿ ਤੈਨੂੰ ਚਾਹੀਦਾ ਨਹੀਂ ਸੀ ਕਿ ਇਸ ਖੂਨੀ ਵਿਆਹ ਨੂੰ ਰੋਕਣ ਲਈ ਕੋਈ ਨਾ ਕੋਈ ਯਤਨ ਕਰਦਾ। ਤਾਂ ਇੱਥੇ ਆਪਣੀ ਜੋ ਅੱਜ ਦੀ ਆਨਲਾਈਨ ਕਲਾਸ ਹੈ ਖਤਮ ਹੁੰਦੀ ਹੈ। ਧੰਨਵਾਦ।